ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਇੱਕ ਵਾਰੀ ਪੈਰੀਲੂਸ ਨਾਂ ਦੇ ਵਿਅਕਤੀ ਨੇ ਸਿਕੰਦਰ ਨੂੰ ਮਿਲ ਕੇ ਆਪਣੀ ਧੀ ਦੇ ਵਿਆਹ ਲਈ ਮਦਦ ਮੰਗੀ। ਸਿਕੰਦਰ ਨੇ ਉਸ ਲਈ ਪੰਜਾਹ ਮੋਹਰਾਂ ਦਾ ਪ੍ਰਬੰਧ ਕਰਵਾਇਆ। ਪੈਰੀਲੂਸ ਨੇ ਕਿਹਾ, ਪੰਜਾਹ ਮੋਹਰਾਂ ਬਹੁਤ ਅਧਿਕ ਹਨ, ਪੰਦਰਾਂ ਹੀ ਕਾਫੀ ਹਨ। ਸਿਕੰਦਰ ਨੇ ਕਿਹਾ, ਪੈਰੀਲੂਸ ਲਈ ਪੰਦਰਾਂ ਹੀ ਕਾਫੀ ਹੋ ਸਕਦੀਆਂ ਹਨ, ਪਰ ਪੰਦਰਾਂ ਮੋਹਰਾਂ ਦੇਣੀਆਂ ਸਿਕੰਦਰ ਨੂੰ ਸ਼ੋਭਾ ਨਹੀਂ ਦਿੰਦੀਆਂ, ਇਸ ਲਈ ਪੰਜਾਹ ਲੈ ਜਾ। ਜੇ ਅਤੇ ਜਦੋਂ ਕਿਸੇ ਥਾਂ ਸ਼ਗਨ ਦੇਣਾ ਹੋਵੇ, ਉਹ ਸ਼ਗਨ ਲੈਣ ਵਾਲੇ ਦੀ ਹੈਸੀਅਤ ਅਨੁਸਾਰ ਨਹੀਂ, ਉਹ ਦੇਣ ਵਾਲੇ ਦੀ ਔਕਾਤ ਅਨੁਸਾਰ ਹੋਣਾ ਚਾਹੀਦਾ ਹੈ। ਜੇ ਕਿਸੇ ਨੇ ਕਿਸੇ ਵੱਲੋਂ ਮਿਲਿਆ ਤੋਹਫ਼ਾ ਤੁਹਾਨੂੰ ਭੇਜਿਆ ਹੈ ਤਾਂ ਵੀ ਧੰਨਵਾਦ ਕਰੋ, ਕਿਉਂਕਿ ਉਸਨੇ ਤੁਹਾਡੇ ਬਾਰੇ ਸੋਚਿਆ ਹੈ। ਜੇ ਉਹ ਤੋਹਫ਼ਾ ਢੁਕਵਾਂ ਅਤੇ ਤੁਹਾਡੇ ਵਧੇਰੇ ਕੰਮ ਆ ਸਕਦਾ ਹੈ ਤਾਂ ਦੋਹਰਾ ਧੰਨਵਾਦ ਕਰੋ, ਕਿਉਂਕਿ ਉਸਨੇ ਤੁਹਾਡੇ ਬਾਰੇ ਸੋਚਣ ਦੀ ਸਿਆਣਪ ਵਰਤੀ ਹੈ। ਮੇਰੀ ਕਿਊਰੀ ਨੇ, ਉਸਦੇ ਪਤੀ ਨੇ, ਧੀ ਨੇ ਅਤੇ ਜਵਾਈਆਂ ਨੇ ਛੇ ਨੋਬਲ ਪੁਰਸਕਾਰ ਜਿੱਤੇ ਅਤੇ ਇੱਕ ਪਰਿਵਾਰ ਵਿੱਚ ਨੋਬਲ ਪੁਰਸਕਾਰਾਂ ਦਾ ਅਜਿਹਾ ਰਿਕਾਰਡ ਸਥਾਪਿਤ ਕੀਤਾ ਜਿਸ ਦੇ ਟੁੱਟਣ ਦੀ ਕੋਈ ਸੰਭਾਵਨਾ ਨਹੀਂ। ਵਿਸ਼ਵਾਮਿੱਤਰ ਅਤੇ ਵਸ਼ਿਸ਼ਟ ਦੋ ਮਹਾਨ ਰਿਸ਼ੀ ਹੋਏ ਹਨ। ਉਹਨਾਂ ਕੋਲ ਰਿੱਧੀਆਂ ਸਿੱਧੀਆਂ ਦੀ ਸ਼ਕਤੀ ਸੀ। ਵਸ਼ਿਸ਼ਟ ਦੀ ਮਾਨਤਾ ਵਧੇਰੇ ਸੀ, ਜਿਸ ਕਾਰਨ ਲੋਕ ਵਸ਼ਿਸ਼ਟ ਦੀ ਵਿਸ਼ਵਾਮਿੱਤਰ ਨਾਲੋਂ ਵਧੇਰੇ ਪੂਜਾ ਕਰਦੇ ਸਨ। ਵਿਸ਼ਵਾਮਿੱਤਰ ਨੇ ਬ੍ਰਹਮਾ ਕੋਲ ਇਸ ਭੇਦਭਾਵ ਦੀ ਸ਼ਿਕਾਇਤ ਕੀਤੀ। ਬ੍ਰਹਮਾ ਨੇ ਕਿਹਾ, ਵਸ਼ਿਸ਼ਟ ਨੂੰ ਬੁਲਾਉਂਦਾ ਹਾਂ, ਤੂੰ ਇੰਤਜ਼ਾਰ ਕਰ। ਬ੍ਰਹਮਾ ਨੇ ਦੋਹਾਂ ਨੂੰ ਕਿਹਾ ਕਿ ਮਾਤਲੋਕ ਵਿੱਚ ਜਾ ਕੇ ਆਪਣੇ ਤੋਂ ਨੀਵੇਂ ਸੌ ਸੌ ਵਿਅਕਤੀਆਂ ਨੂੰ ਭੋਜਨ ਖੁਆ ਕੇ ਆਓ। ਵਿਸ਼ਵਾਮਿੱਤਰ ਸ਼ਾਮ ਨੂੰ ਹੀ ਵਾਪਸ ਆ ਗਿਆ ਅਤੇ ਕਹਿਣ ਲੱਗਾ, ਤੁਸੀਂ ਸੌ ਕਿਹਾ ਸੀ, ਮੈਂ ਆਪਣੇ ਤੋਂ ਨੀਵੇਂ ਹਜ਼ਾਰ ਬੰਦਿਆਂ ਨੂੰ ਭੋਜਨ ਖੁਆ ਆਇਆ ਹਾਂ, ਅਤੇ ਇਸ ਗੱਲ ਦੀ ਸ਼ਾਬਾਸ਼ ਮੰਗੀ। ਵਸ਼ਿਸ਼ਟ ਨੂੰ ਵਾਪਸ ਆਉਣ ਵਿੱਚ ਮਹੀਨਾ ਲੱਗ ਗਿਆ। ਉਹ ਥੱਕ ਕੇ ਅਤੇ ਪਰੇਸ਼ਾਨ ਹੋ ਕੇ ਵਾਪਸ ਮੁੜਿਆ ਅਤੇ ਉਸਨੇ ਬ੍ਰਹਮਾ ਨੂੰ ਕਿਹਾ, ਮੁਆਫ਼ ਕਰਨਾ, ਮੈਂ ਤੁਹਾਡਾ ਕਿਹਾ ਪੁਗਾ ਨਹੀਂ ਸਕਿਆ। ਮੈਨੂੰ ਤਾਂ ਆਪਣੇ ਤੋਂ ਨੀਵਾਂ ਇੱਕ ਵੀ ਬੰਦਾ ਨਹੀਂ ਲੱਭਿਆ। ਬ੍ਰਹਮਾ ਨੇ ਉੱਥੇ ਬੈਠੇ ਵਿਸ਼ਵਾਮਿੱਤਰ ਨੂੰ ਕਿਹਾ, ਤੁਹਾਡੇ ਵਿੱਚ ਇਸ ਅੰਤਰ ਕਾਰਨ ਹੀ ਵਸ਼ਿਸ਼ਟ ਦੀ ਮਾਨਤਾ ਵਧੇਰੇ ਹੈ। ਤੂੰ ਹੰਕਾਰ ਵਿੱਚ ਹੈ, ਤੈਨੂੰ ਹਰ ਕੋਈ ਆਪਣੇ ਤੋਂ ਨੀਵਾਂ ਲੱਗਦਾ ਹੈ, ਵਸ਼ਿਸ਼ਟ ਨੂੰ ਸਾਰੇ ਉੱਚੇ ਲੱਗਦੇ ਹਨ। ਸੁਰਿੰਦਰ ਕੌਰ ਪ੍ਰਸਿੱਧ ਗਾਇਕਾ ਦੀ ਇਤਨੀ ਮਾਨਤਾ ਸੀ ਕਿ ਸ਼ਾਮ ਨੂੰ ਉਸੇ ਦੇ ਗੀਤ ਸੁਣਨ ਲਈ ਲੋਕ ਸੰਗਤ ਬਣ ਕੇ ਰੇਡੀਓ ਅੱਗੇ ਜੁੜ ਕੇ ਬਹਿ ਜਾਂਦੇ ਸਨ। ਇੱਕ ਵਿਆਹ 'ਤੇ ਉਹ ਪਿੰਡ ਆਈ ਹੋਈ ਸੀ ਅਤੇ ਚੁਬਾਰੇ ਵਿੱਚ ਠਹਿਰੀ ਹੋਈ ਸੀ। ਉੱਪਰ ਗੁਸਲਖਾਨੇ ਵਿੱਚ ਨਹਾ ਰਹੀ ਸੀ। ਨਾਲੇ ਵਿੱਚੋਂ ਜਿਹੜਾ ਪਾਣੀ ਆ ਰਿਹਾ ਸੀ, ਉਸ ਨੂੰ ਥੱਲੇ ਤਸਲੇ ਵਿੱਚ ਇਕੱਠਾ ਕਰਕੇ ਉਸ ਦਾ ਇੱਕ ਦੀਵਾਨਾ ਬੜੀ ਮੌਜ ਨਾਲ ਨਹਾ ਰਿਹਾ ਸੀ ਅਤੇ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਸੀ।
ਚਿੱਤਰਕਾਰ ਕਿਸੇ ਇਸਤਰੀ ਨੂੰ ਸਾਹਮਣੇ ਬਿਠਾ ਕੇ ਉਸ ਦਾ ਚਿੱਤਰ ਬਣਾਉਂਦਿਆਂ ਅਕਸਰ ਉਸ ਨਾਲ ਇਸ਼ਕ ਕਰਨ ਲੱਗ ਪੈਂਦਾ ਹੈ, ਜਿਸ ਕਾਰਨ ਚਿੱਤਰ ਪੂਰਾ ਹੀ ਨਹੀਂ ਹੁੰਦਾ। ਅਰਦਾਸਾਂ, ਭਜਨ, ਕੀਰਤਨ, ਪੂਜਾ, ਜਗਰਾਤੇ ਕੁਦਰਤ ਦੇ ਕਿਸੇ ਨੇਮ ਵਿੱਚ ਦਖਲ ਨਹੀਂ ਦੇ ਸਕਦੇ। ਕੁਦਰਤ ਦੇ ਕਾਨੂੰਨ ਕਿਸੇ ਸੋਚ, ਸਿਧਾਂਤ ਜਾਂ ਪ੍ਰਣਾਲੀ ਦੇ ਆਖੇ ਨਹੀਂ ਲੱਗਦੇ। ਵਿਗਿਆਨ ਇਹਨਾਂ ਨੇਮਾਂ ਨੂੰ ਸਮਝ ਹੀ ਸਕਦਾ ਹੈ, ਇਹਨਾਂ ਨੂੰ ਮੰਨ ਕੇ ਇਹਨਾਂ ਦੀ ਵਰਤੋਂ ਕਰ ਸਕਦਾ ਹੈ। ਜਿਵੇਂ ਲੋਹਾ ਡੁੱਬਦਾ ਹੈ, ਪਰ ਬੇੜੀ ਦੇ ਰੂਪ ਵਿੱਚ ਇਹ ਤਰਦਾ ਹੈ। ਕੁਦਰਤ ਦੇ ਨੇਮ ਅਟੱਲ ਹਨ। ਇਹਨਾਂ ਦੇ ਅਟੱਲ ਹੋਣ ਕਾਰਨ ਹੀ ਇਹ ਅੰਤਿਮ ਅਤੇ ਨਿਰਪੱਖ ਹਨ। ਕੁਦਰਤ ਆਪਣੇ ਨੇਮਾਂ ਦੀ ਆਪ ਵੀ ਉਲੰਘਣਾ ਨਹੀਂ ਕਰਦੀ ਅਤੇ ਆਪਣੇ ਨੇਮਾਂ ਦੀ ਉਲੰਘਣਾ ਪ੍ਰਵਾਨ ਵੀ ਨਹੀਂ ਕਰਦੀ। ਇਹ ਉਹਨਾਂ ਨਿੱਕੀਆਂ-ਨਿੱਕੀਆਂ ਖੁੱਲ੍ਹਾਂ ਨੂੰ ਹੀ ਪ੍ਰਵਾਨ ਕਰਦੀ ਹੈ, ਜਿਹੜੀਆਂ ਇਸ ਦੇ ਸੰਤੁਲਨ ਦੀ ਉਲੰਘਣਾ ਨਹੀਂ ਕਰਦੀਆਂ। ਕੁਦਰਤ ਦੇ ਨੇਮਾਂ ਨੂੰ ਝੁਕਾਇਆ ਨਹੀਂ ਜਾ ਸਕਦਾ, ਸਮਝ ਕੇ ਵਰਤਿਆ ਜਾ ਸਕਦਾ ਹੈ, ਪਰ ਇਹਨਾਂ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਕੁਦਰਤ ਦੇ ਨੇਮਾਂ ਦੀ ਥਾਂ ਕੋਈ ਹੋਰ ਨੇਮ ਲਾਗੂ ਨਹੀਂ ਹੁੰਦੇ। ਕੋਈ ਅਰਦਾਸ ਕਰੇ ਨਾ ਕਰੇ, ਇਹ ਨੇਮ ਹਰ ਕਿਸੇ ਤੇ ਇੱਕੋ ਜਿਹੇ ਲਾਗੂ ਹੁੰਦੇ ਹਨ। ਆਪਣੇ ਜ਼ਮਾਨੇ ਦੇ ਪ੍ਰਸਿੱਧ ਸੱਯਦ ਘਰਾਣੇ ਦਾ ਬੁੱਲ੍ਹੇ ਸ਼ਾਹ ਬਾਗਬਾਨੀ ਕਰਦੇ ਸ਼ਾਹ ਅਨਾਇਤ ਕਾਦਰੀ ਦਾ ਮੁਰੀਦ ਸੀ। ਇਹ ਰਿਸ਼ਤਾ ਜ਼ਮਾਨੇ ਲਈ ਜਰਨਾ ਅਸਹਿ ਸੀ। ਊਚ-ਨੀਚ ਵਾਲੇ ਪਰੰਪਰਕ ਸਮਾਜ ਵਿੱਚ ਬੜਾ ਵਿਰੋਧ ਹੋਇਆ। ਇੱਕ ਵਾਰੀ ਸੱਯਦਾਂ ਦੇ ਘਰ ਕੋਈ ਸਮਾਗਮ ਸੀ। ਮੁਰੀਦ ਨੇ ਆਪਣੇ ਪੀਰ ਨੂੰ ਉੱਥੇ ਚਰਨ ਪਾਉਣ ਲਈ ਆਉਣ ਲਈ ਕਿਹਾ। ਪੀਰ ਜੀ ਤਾਂ ਨਹੀਂ ਆਏ, ਪਰ ਉਹਨਾਂ ਨੇ ਆਪਣਾ ਇੱਕ ਹੋਰ ਮੁਰੀਦ ਮੁਬਾਰਕ ਅਤੇ ਤੋਹਫ਼ਾ ਦੇ ਕੇ ਭੇਜਿਆ। ਪਰ ਸੱਯਦਾਂ ਦੇ ਘਰ ਉਸ ਦਾ ਸਵਾਗਤ ਨਾ ਹੋਇਆ। ਇਸ ਕਾਰਨ ਬੁੱਲ੍ਹੇ ਸ਼ਾਹ ਦਾ ਪੀਰ ਨਾਰਾਜ਼ ਹੋ ਗਿਆ। ਬੁੱਲ੍ਹੇ ਦੇ ਸਾਹਮਣੇ ਪੀਰ ਨੂੰ ਮਨਾਉਣ ਦੇ ਸਾਰੇ ਯਤਨ ਸਫਲ ਹੋਏ। ਇੱਕ ਵਾਰੀ ਪੀਰ ਦੀ ਦਰਗਾਹ ਤੇ ਨੱਚਣ ਗਾਉਣ ਵਾਲੇ ਆਪਣੀ ਅਕੀਦਤ ਪੇਸ਼ ਕਰਨ ਗਏ ਅਤੇ ਬੁੱਲ੍ਹਾ ਉਹਨਾਂ ਦਾ ਵੇਸ ਧਾਰ ਕੇ ਨਾਲ ਰਲ ਗਿਆ। ਮੁਜਰਾ ਹੋਇਆ। ਨੱਚਦਿਆਂ ਨੱਚਦਿਆਂ ਬੁੱਲ੍ਹੇ ਸ਼ਾਹ ਨੇ ਪੀਰ ਤੋਂ ਆਪਣੇ ਵਿਛੋੜੇ ਨੂੰ ਇਤਨੇ ਦਰਦ ਨਾਲ ਗਾਇਆ ਕਿ ਪੀਰ ਨੇ ਪਛਾਣ ਲਿਆ ਅਤੇ ਉੱਠ ਕੇ ਬੁੱਲ੍ਹੇ ਨੂੰ ਗਲੇ ਲਾ ਲਿਆ। ਪ੍ਰਸਿੱਧ ਹੋ ਗਿਆ ਕਿ ਬੁੱਲ੍ਹੇ ਸ਼ਾਹ ਨੇ ਨੱਚ ਕੇ ਆਪਣਾ ਪੀਰ ਮਨਾਇਆ ਹੈ। ਵਿਸ਼ਵ ਪ੍ਰਸਿੱਧ ਚਿੱਤਰਕਾਰ ਵੈਨ ਗਾਗ ਨੂੰ ਸਮੁੰਦਰ ਕੰਢੇ ਸੂਰਜ ਦਾ ਚਿੱਤਰ ਬਣਾਉਂਦਿਆਂ ਵੇਖ ਕੇ ਉੱਥੋਂ ਲੰਘਦੀ ਇੱਕ ਮਛੇਰਨ ਨੇ ਕਿਹਾ, ਭਾਈ, ਇੱਥੇ ਹੀ ਬੈਠੀਂ, ਮੈਂ ਆਪਣੇ ਘਰ ਵਾਲੇ ਨੂੰ ਬੁਲਾ ਲਿਆਵਾਂ, ਉਹ ਵੀ ਇਹ ਸੂਰਜ ਵੇਖ ਲਵੇ ਜਿਹੜਾ ਅਸੀਂ ਪਹਿਲਾਂ ਕਦੇ ਨਹੀਂ ਵੇਖਿਆ। ਇਸ ਚਿੱਤਰਕਾਰ ਦੇ ਜੀਵਨ ਵਿੱਚ ਇੱਕ ਵੀ ਚਿੱਤਰ ਨਾ ਵਿਕਿਆ। ਹੁਣ ਇਸ ਦੇ ਹਰੇਕ ਚਿੱਤਰ ਦੀ ਕੀਮਤ ਕਈ ਕਰੋੜ ਹੈ।
ਮਾਲਕ ਨੌਕਰ ਨੂੰ ਕਹਿ ਰਿਹਾ ਸੀ, ਮੇਰੇ ਕੱਪੜੇ ਉਤਾਰ, ਮੇਰੇ ਜੁੱਤੇ ਵੀ ਲਾਹ, ਲਿਟਾ ਕੇ ਉੱਪਰ ਕੰਬਲ ਪਾ ਤੇ ਫਿਰ ਤੂੰ ਬੇਸ਼ੱਕ ਜਾ, ਸੌ ਮੈਂ ਆਪੇ ਲਵਾਂਗਾ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।